ਸਤਿ ਸ਼੍ਰੀ ਅਕਾਲ ਜੀ ਮੇਰੀਆਂ ਸਾਰੀਆਂ ਭੈਣਾਂ ਨੂੰ। ਇਹ ਦੇਖੋ ਜੀ, ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ। ਠੀਕ ਹੈ ਜੀ, ਇਹ ਵੀ ਲਾਈਨਿੰਗ ਵਾਲਾ ਸੂਟ ਹੈ ਜੀ। ਇਹਦੀ 20 ਇੰਚ ਹੈਗੀ ਹੈ ਜੀ ਬਰੈਸਟ, ਠੀਕ ਹੈ ਜੀ। 18 ਇੰਚ ਹੈਗੀ ਇਹਦੀ ਕਮਰ, 22 ਇੰਚ ਹੈਗੀ ਇਹਦੀ ਹਿੱਪ, ਠੀਕ ਹੈ ਜੀ। 6 ਇੰਚ ਹੈਗਾ ਇਹਦਾ ਬੈਕ ਵਾਲਾ ਗਲਾ, ਫਰੰਟ ਵਾਲਾ ਹੈਗਾ ਇਹਦਾ 7.5। ਇਹਦਾ ਵੀ ਤੁਸੀਂ ਤੀਰਾ 6.5 ਹੀ ਲੈਣਾ। 7 ਇੰਚ ਲੈਣੀ ਆ ਤੁਸੀਂ ਮੋਢੇ ਦੀ ਕਾਟ, ਕਿਉਂਕਿ ਮੈਂ ਪੈਨ ਨਾਲ ਤਾਂ ਨਿਸ਼ਾਨੀ ਲਗਾ ਰਹੀ ਹਾਂ ਕਿਉਂਕਿ ਮੇਰੇ ਕੋਲੇ ਲਾਈਟ ਹੀ ਕਲਰ ਦੇ ਚੌਕ ਨੇ। ਠੀਕ ਹੈ ਜੀ, ਡਾਰਕ ਕਲਰ ਦੇ ਸਾਰੇ ਖਤਮ ਹੋ ਗਏ, ਕਈ ਵਾਰੀ ਟੁੱਟ ਟੱਟ ਜਾਂਦੇ ਆ ਜੀ। 10.25 ਇੰਚ ਤੇ ਤੁਸੀਂ ਇਸ ਤਰ੍ਹਾਂ ਕਰਕੇ ਇਹਦਾ ਸੈਂਟਰ ਕਰ ਲੈਣਾ। ਸੈਂਟਰ ਕਰਨ ਤੋਂ ਬਾਅਦ 1 ਇੰਚ ਦੀ ਤੁਸੀਂ ਲੈ ਕੇ ਮੋਢੇ ਦੀ ਕਾਟ ਪਾ ਦੇਣੀ ਆ। ਮੋਢੇ ਦੀ ਕਾਟ ਪਾਉਣ ਤੋਂ ਬਾਅਦ ਦੇਖੋ ਤੁਸੀਂ ਇਸ ਤਰ੍ਹਾਂ ਕਰਕੇ ਮਿਣਨਾ। ਕਈ ਭੈਣਾਂ ਕਹਿੰਦੀਆਂ ਨੇ ਵੀ ਸਾਡੇ ਪਿੱਛੇ ਵੀ ਜਦੋਂ ਅਸੀਂ ਮੋਢੇ ਅੱਗੇ ਨੂੰ ਕਰਦੇ ਹਾਂ ਖਿੱਚ ਪੈਂਦੀ ਆ। ਠੀਕ ਹੈ ਜੀ, ਜੇ ਕਈ ਭੈਣਾਂ ਦੇ ਖਿੱਚ ਪੈਂਦੀ ਆ, ਤੁਸੀਂ ਜਿਹੜਾ ਬੈਕ ਵਾਲਾ ਪੀਸ ਦੀ ਗੁਲਾਈ ਦੇਣੀ ਆ, ਕਿੱਥੇ ਆਪਾਂ 1 ਇੰਚ ਦੀ ਫਰੰਟ ਵਾਲੇ ਦਿੰਦੇ ਆ, 2 ਇੰਚ ਦੀ ਬੈਕ ਵਾਲੇ ਦੀ ਦਿੰਦੇ ਆ। ਠੀਕ ਹੈ ਜੀ, ਇਹ ਤੁਸੀਂ 2.25 ਦੀ ਵੀ ਦੇ ਸਕਦੇ ਹੋ, 2.5 ਦੀ ਵੀ ਦੇ ਸਕਦੇ ਹੋ। ਠੀਕ ਹੈ ਜੀ, ਬੈਕ ਵਾਲਾ ਪੀਸ ਤੁਸੀਂ ਵੱਧ ਕਟਿੰਗ ਕਰ ਸਕਦੇ ਹੋ ਇਸ ਤਰ੍ਹਾਂ, ਜਿਸ ਤਰ੍ਹਾਂ ਕਿ ਮੈਂ ਇਹ ਵੀਡੀਓ ਦੇ ਵਿੱਚ ਕਰ ਰਹੀ ਹਾਂ। ਠੀਕ ਹੈ ਜੀ, ਕਈ ਭੈਣਾਂ ਬਹੁਤ ਕਹਿੰਦੀਆਂ ਨੇ ਵੀ ਸਾਡੇ ਖਿੱਚ ਪੈਣ ਲੱਗ ਗਈ। ਠੀਕ ਹੈ ਜੀ, ਕਹਿੰਦੇ ਇਹਦੇ ਕਰਕੇ ਇਹਦੇ ਨਾਲ ਖਿੱਚ ਨਹੀਂ ਪਊਗੀ। ਠੀਕ ਹੈ ਜੀ, ਫਰੰਟ ਵਾਲੀ ਕਾਟ ਤੁਸੀਂ ਉਸ ਤਰ੍ਹਾਂ ਹੀ ਪਾਉਣੀ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਠੀਕ ਹੈ ਜੀ, 1 ਇੰਚ ਰੱਖ ਕੇ ਚੌਰਸ ਡੱਬਾ ਬਣਾ ਕੇ, ਤੇ ਜਿਹੜੀ ਬੈਕ ਵਾਲੀ ਕਾਟ ਇਹ ਤੁਸੀਂ ਵੱਧ ਪਾ ਸਕਦੇ ਹੋ। ਠੀਕ ਹੈ ਜੀ, ਅੱਧਾ ਅੱਧਾ ਇੰਚ ਤੁਸੀਂ ਜਿੰਨੀ ਗਲੇ ਦੀ ਚੌੜਾਈ ਰੱਖਣੀ ਆ, 2.5 ਇੰਚ, 2.25 ਇੰਚ, 3 ਇੰਚ, ਤੁਸੀਂ ਉੱਥੇ ਤੱਕ ਹੀ ਇਹਦੀ ਟੇਢੀ ਕਾਟ ਪਾਉਣੀ ਆ। ਇਹ ਦੇਖੋ ਜੀ, ਆਪਣੇ ਹੋ ਗਈ ਕਮੀਜ਼ ਦੀ ਇਹ ਕਟਿੰਗ। ਪੂਰੇ ਤੁਹਾਨੂੰ ਇਹ ਆਪਾਂ ਸਟਿਚ ਕਰਕੇ ਦਿਖਾਵਾਂਗੇ ਸੂਟ। ਠੀਕ ਆ ਜੀ, ਇਹਦੇ ਤੇ ਆਪਾਂ ਫਰੰਟ ਤੇ ਦੇਖੋ ਤੁਹਾਨੂੰ ਲਾਉਣਾ ਦੱਸਦੇ ਆ। ਇਹ ਜਿਹੜੀ ਪੱਟੀ ਲੱਗੀ ਹੋਈ ਸੀ, ਇਹ ਮੈਂ ਉਧੇੜ ਕੇ ਜੀ ਇਹਦੀ ਕਟਿੰਗ ਕਰੀ ਆ ਸੂਟ ਦੀ। ਇਹ ਦੇਖੋ ਜੀ, ਤੁਸੀਂ 7.5 ਇੰਚ ਤੇ ਇਸ ਤਰ੍ਹਾਂ ਕਰਕੇ ਨਿਸ਼ਾਨੀ ਲਗਾ ਲੈਣੀ ਆ। ਇਹ ਦੇਖੋ, ਮੈਂ ਇਹ ਕਈ ਭੈਣਾਂ ਕਹਿੰਦੇ ਨੇ ਵੀ ਤੁਸੀਂ ਕਿਹੜੀ ਗਲੂ ਵਰਤਦੇ ਹੋ। ਠੀਕ ਹੈ ਜੀ, ਇਹ ਤੁਹਾਨੂੰ ਬੁੱਕ ਸਟੋਰ ਤੋਂ ਵੀ ਬੜੇ ਆਰਾਮ ਨਾਲ ਮਿਲ ਜੂਗੀ। ਠੀਕ ਹੈ ਜੀ, ਇਹ ਤੁਹਾਨੂੰ ਜਿਹੜੀਆਂ ਜਿੱਥੋਂ ਆਪਾਂ ਰੀਲਾਂ ਬੁਕਰਮ ਲੈਂਦੇ ਆ, ਉਸ ਸ਼ਾਪ ਤੋਂ ਵੀ ਤੁਹਾਨੂੰ ਇਹ ਬਹੁਤ ਚੰਗੀ ਮਿਲ ਜੂਗੀ, ਆਰਾਮ ਨਾਲ ਮਿਲ ਜੂਗੀ। ਠੀਕ ਹੈ ਜੀ, ਇਹ ਦੇਖੋ ਜੀ, ਇਸ ਤਰ੍ਹਾਂ ਕਰਕੇ ਤੁਸੀਂ ਇਹ ਰੱਖ ਲੈਣੀ ਆ ਪੱਟੀ। ਇਹ ਤਕਰੀਬਨ ਆਪਾਂ ਉੱਪਰ ਤੋਂ ਲੈ ਕੇ ਨੀਚੇ ਤੱਕ 16-17 ਇੰਚ ਲਾਉਣੇ ਆ। ਠੀਕ ਹੈ ਜੀ, ਇਹ ਤੁਸੀਂ ਇਸ ਤਰ੍ਹਾਂ ਕਰਕੇ ਲਗਾ ਲੈਣੀ ਆ। ਇਹਦੇ ਉੱਪਰ ਤੁਸੀਂ ਸੀਨ ਵੀ ਲਗਾਉਣੀ ਆ, ਇਹ ਨਹੀਂ ਹੈਗਾ ਵੀ ਤੁਸੀਂ ਕੱਲੀ ਗਲੂ ਲਗਾ ਕੇ ਹੀ ਤੁਸੀਂ ਮਤਲਬ ਸਾਰ ਸਕਦੇ ਹੋ। ਇਹਦੇ ਉੱਪਰ ਆਪਾਂ ਕੱਚੀ ਸੀਨ ਵੀ ਲਗਾਵਾਂਗੇ, ਥੋੜਾ ਜਿਹਾ ਵਖਾ ਮੋਟਾ ਕਰਕੇ। ਠੀਕ ਹੈ ਜੀ, ਇਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਕਰਕੇ ਲਗਾ ਲੈਣੀ ਆ, ਬਿਲਕੁਲ ਸੈਂਟਰ ਦੇ ਵਿੱਚ ਲਾਉਣੀ ਆ ਇਹ। ਹੁਣ ਆਪਾਂ ਪਹਿਲਾਂ ਇਹਨੂੰ ਸਟਿਚਿੰਗ ਕਰਾਂਗੇ, ਠੀਕ ਹੈ ਜੀ, ਫੇਰ ਇਹਦੇ ਨੀਚੇ ਲਾਈਨਿੰਗ ਲਗਾ ਕੇ ਫੇਰ ਸਟਿਚ ਕਰਨਾ। ਠੀਕ ਹੈ ਜੀ, ਇਹ ਨਹੀਂ ਹੈਗਾ ਤੁਸੀਂ ਲਾਈਨਿੰਗ ਲਗਾ ਕੇ ਫੇਰ ਇਹਨੂੰ ਸਟਿਚ ਕਰੋਗੇ, ਠੀਕ ਹੈ ਜੀ, ਫਿਰ ਇਹ ਖਿੱਚ ਮਾਰੂਗੀ ਪੱਟੀ। ਠੀਕ ਹੈ ਜੀ, ਪਹਿਲਾਂ ਤੁਸੀਂ ਇਹ ਪੱਟੀ ਦੇ ਉੱਤੇ ਸੀਨ ਲਗਾਉਣੀ ਆ, ਫਿਰ ਤੁਸੀਂ ਲਾਈਨਿੰਗ ਅਟੈਚ ਕਰਨੀ ਆ। ਵੀਡੀਓ ਵਧੀਆ ਲੱਗੀ ਲਾਈਕ।